ਬੋਦੇ। ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਰੱਬ ਚੜ੍ਹਦੀ ਕਲਾ ਰੱਖੇ ਜੀ ਸਾਰਿਆਂ ਨੂੰ।
ਬਈ ਗੁਰੂ ਦੀਆਂ ਬਾਬੇ ਨਾਨਕ ਦੀਆਂ ਸ਼ਕਤੀਆਂ ਬਾਰੇ ਗੱਲ।
ਲਾਈਵ ਹੈ ਤੇ ਆ ਜਾ ਬੋਦੇ, ਤੈਨੂੰ ਦਿਖਾਈਏ ਲਾਈਵ।
ਬੋਦੇ ਆ ਜਾ, ਛੱਤ ਤੇ ਕੈਮਰਾ ਲੱਗ ਗਿਆ।
ਸਭ ਤੋਂ ਪਹਿਲਾਂ ਤਾਂ ਇਹ ਦੱਸ ਵੀ ਤੇਰਾ ਬੋਦਾ ਨਾਂ ਕਿਵੇਂ ਪਿਆ?
ਬੋਦਾ ਨਾਮ ਜੀ ਬੜੀ ਥੋੜੀ ਜਿਹੀ ਲੰਮੀ ਕਹਾਣੀ ਹੈ ਇਹ।
ਹਾਂ।
ਜਦੋਂ ਮੈਂ ਨਿੱਕਾ ਜਿਹਾ ਸੀ, ਮੈਨੂੰ ਲੱਗਦਾ ਮੰਨ ਲਓ ਵੀ ਉਹ ਸਾਲ ਸਾਲ ਕੁ ਦਾ ਸੀਗਾ ਜੀ ਉਦੋਂ ਮੈਂ।
ਅੱਛਾ।
ਤੇ ਮੇਰੀ ਮਾਸੀ ਨੇ ਮੈਨੂੰ ਨਾ ਇੱਕ ਉਹ ਬੁਣ ਕੇ ਦਿੱਤੀ ਟੋਪੀ, ਉੱਤੇ ਪਸਮ ਦਾ ਉਹ ਲੱਗਾ ਸੀ ਲੱਟੂ ਜਿਹਾ, ਲਾਟੂ ਜਿਹਾ।
ਅੱਛਾ। ਹਾਂ। ਤਾਂ ਹਾਂ।
ਤਾਂ ਹਾਂ, ਤੇ ਉਹ ਫਿਰ ਜਦੋਂ ਮੈਂ ਮੇਰੇ ਨਾਨਕੇ ਟੋਪੀ ਲੈ ਕੇ ਪਿੰਡ ਆਇਆ ਹਨਾ, ਪਿੰਡ ਮੈਂ ਟੋਪੀ ਲੈ ਕੇ ਆਇਆ, ਲਾਟੂ ਜਿਹਾ ਘੁਮਾਉਂਦਾ ਫਿਰਿਆ ਕਰਾਂ।
ਹਾਂ। ਹਾਂ।
ਮੇਰਾ ਦਾਦਾ ਮੈਨੂੰ ਕਹਿਆ ਕਰਦਾ, ਓਏ ਬੋਦਿਆ, ਓਏ ਬੋਦਿਆ, ਉਰੇ ਆ।
ਅੱਛਾ।
ਬਸ ਉੱਥੇ ਹੀ ਫਿਰ ਮੇਰਾ ਨਾਮ ਬੋਦਾ ਪਿਆ।
ਹੁਣ ਆਪਾਂ ਇਹਨੂੰ ਕਲੋਜ਼ ਕਰ ਦਿੰਨੇ ਆ। ਅੱਛਾ, ਉੱਥੋਂ ਤੇਰਾ ਨਾਮ ਬੋਦਾ ਪਿਆ।
ਉੱਥੋਂ ਫਿਰ ਮੇਰਾ ਨਾਮ ਬੋਦਾ ਪਿਆ, ਮੈਨੂੰ ਬੋਦਾ ਬੋਦਾ ਕਹਿਣ ਲੱਗ ਗਏ। ਫਿਰ ਜਦੋਂ ਆਪਾਂ ਇੱਧਰ ਫਿਲਮੀ ਲਾਈਨ ਦੇ ਵਿੱਚ ਆਏ, ਅਗਲਾ ਕਹਿੰਦਾ ਵੀ ਆਪਾਂ ਤੇਰਾ ਨਾਮ ਕੀ ਰੱਖੀਏ, ਮਹਾਂ ਬੋਦਾ ਕਮੇਡੀ।
ਹੂੰ। ਹੂੰ। ਹੂੰ।
ਇਹਦੇ ਵਿੱਚ ਬਹੁਤ ਉਹ ਹੁੰਦਾ ਜੀ, ਜਦੋਂ ਆਪਾਂ ਨੂੰ ਦੇਖਦੇ ਨੇ ਜਾਂ ਕੋਈ ਆਪਾਂ ਨੂੰ ਪੁੱਛਦਾ ਵੀ ਤੇਰਾ ਨਾਮ ਕਿਵੇਂ ਪਿਆ, ਨੰਬਰ ਇੱਕ ਤਾਂ ਦਾਦਾ ਜੀ ਉਹਦੀ ਯਾਦ ਆ ਜਾਂਦੀ ਹੈ, ਠੀਕ ਹੈ।
ਹੂੰ।
ਤੇ ਫਿਰ ਆਪਾਂ ਸਾਰਿਆਂ ਨੂੰ ਦੱਸਦੇ ਹਾਂ ਜੀ ਵੀ ਮੇਰੇ ਦਾਦਾ ਜੀ ਨੇ ਰੱਖਿਆ ਸੀ ਮੇਰਾ ਨਾਮ, ਓਏ ਬੋਦਿਆ, ਓਏ ਬੋਦਿਆ, ਬੋਦਾ।
ਜਿਵੇਂ ਉਹ ਫਿਲਮ ਨਹੀਂ ਆਈ ਓਏ ਭੋਲੇ ਓਏ ਭੋਲੇ, ਉਵੇਂ ਤੇਰੀ ਫਿਲਮ ਬਣਾ ਦਿੰਦੇ ਆ, ਓਏ ਬੋਦੇ ਓਏ ਬੋਦੇ ਓਏ।
ਓਏ ਭੋਲੇ ਓਏ।
ਹਾਂ, ਬਣਾ ਦਿਓ ਬਾਈ, ਤਿਆਰ ਆਪਾਂ ਤਾਂ।
ਹੂੰ।
ਪੈਸੇ ਕੌਣ ਲਾਊ?
ਭਾਨਾ ਭਗਵਾਨਾ ਉਸਤਾਦ ਜੀ, ਹੋਰ ਤੁਸੀਂ, ਹੋਰ ਕੌਣ ਲਾਊਗਾ ਜੀ?
ਹਾਂ।
ਲਾ ਦਿਆਂਗੇ ਬਾਬਾ, ਤੈਂ
ਹਾਂ, ਬਸ ਫਿਰ ਦੇਖਿਓ।
ਘਬਰਾਉਣ ਦੀ ਕੋਈ ਲੋੜ ਹੀ ਹੈ ਨਹੀਂ। ਕਮੈਂਟ ਮੈਂ ਕਿਤੇ ਖੜ ਗਏ।
ਨਾ ਨਾ, ਚੱਲਦੇ ਨੇ ਜੀ, ਚੱਲੀ
ਨਹੀਂ ਆ ਰਹੇ ਨੇ,
ਚੱਲ ਰਿਹਾ ਸੋ ਬਾਬੇ
ਜਾਂਦੇ।
ਸਲੋ ਆ ਰਹੇ ਨੇ।
ਸਲੋ ਨਹੀਂ, ਉਹ ਉੱਥੇ ਖੜ ਗਏ। ਇੱਕ ਮਿੰਟ ਇਧਰੋਂ ਕੱਢ ਲਈਏ।
ਚੱਲ ਭਈ ਦੁਬਾਰੇ।
ਹਾਂਜੀ, ਸੋ ਬੈਠੇ ਸੀ, ਸ਼ੂਟਿੰਗ ਲੱਗੇ ਸੀ ਕਰਨ ਤੇ ਅਸੀਂ ਕਿਹਾ ਚਲੋ ਲਾਈਵ ਹੋ ਜਾਈਏ, ਮਾਰ ਲਈਏ ਗੱਲਾਂ ਬਾਤਾਂ। ਤੇ ਗੁਰਚਰਨ ਨਾਮ ਪੜ੍ਹਦੇ ਆ ਸਾਰਿਆਂ ਦੇ, ਦਵਿੰਦਰ ਬਾਵਾ। ਤੇ ਬਾਈ ਕਿੱਥੇ ਆਏ ਹੋ ਵੀਰੇ? ਮੋਹਾਲੀ ਸੀ। ਬਾਈ ਜੀ ਸਤਿ ਸ੍ਰੀ ਅਕਾਲ। ਕੀ ਨਾਂ ਲਿਖਿਆ ਬਾਈ ਦਾ?
ਬਾਈ ਦਾ ਨਾਂ ਹੈਗਾ ਜੀ, ਇਹ ਤਾਂ ਹੀ ਉਹ ਨਾਮ ਆ ਥੱਲੇ 786 ਵਾਲਾ।
786। ਵੀਰ ਦੁਬਈ।
ਇੱਕ ਹੋਰ ਆ ਗਿਆ ਨਾ ਨਾਮ ਥੱਲੇ।
ਅੱਛਾ, ਭਾਨਾ ਬੜਾ ਜੀ, ਕੀ ਹਾਲ ਹੈ?
ਰੋਹਨ ਗੋਇਲ,
ਰੋਮੀ ਜੀ ਠੀਕ ਹੈ। 132 627।
ਰੋਮੀ।
ਤੇ ਉਹ ਤੇਰਾ ਅੱਛਾ, ਆਹ ਕੀ ਹੁੰਦੀਆਂ ਰਿਕੁਐਸਟਾਂ ਜਿਵੇਂ?
ਹਾਂਜੀ, ਕਹਿੰਦੇ ਐਕਸੈਪਟ ਕਰ ਲਓ।
ਅੱਛਾ, ਤੇ ਫਿਲਟਰ ਲਾ ਬੈਠਾ ਮਾਮਾ।
ਇਰਫਾਨ ਪ੍ਰੋਡਕਸ਼ਨ।
ਬਿਲਕੁਲ ਬਿਲਕੁਲ। ਕੀ ਹਾਲ ਚਾਲ ਹੈ ਬਾਈ? ਕਹਿੰਦਾ ਮੋਹਾਲੀ ਕਿੱਥੇ ਆ? ਮੋਹਾਲੀ ਅਸੀਂ ਹੈਗੇ ਇੱਧਰ ਵੀਰੇ ਆਪਣਾ ਇੱਕਵੇਂ ਹਾਈਟ 'ਚ। ਫਿਲਟਰ ਘੈਂਟ ਲੱਗਿਆ ਵਾ, ਇਫਰਾਨ ਕਹਿ ਰਿਹਾ, ਇਫਰਾਨ ਪ੍ਰੋਡਕਸ਼ਨ। ਜੋਤ ਭੰਗੂ ਸਾਹਿਬ, ਸਤਿ ਸ਼੍ਰੀ ਅਕਾਲ ਜੀ। Group zero Mor Singh, okay, Gurmohar Singh, okay okay.
Gurnoor Singh.
Sidhu Moosewala ਝੋਟਾ, ਬਿਲਕੁਲ।
ਮੀਨੂ ਸਰਾਂ।
ਕਾਲ ਮੀਨੂ ਸਰਾਂ, ਗੁਰ ਢਿੱਲੋਂ,
ਮਿਸਟਰ ਸਿੰਘ।
ਬਿਲਕੁਲ।
13 ਬਿਰਕ ਜੋਤ।
ਫਿਲਟਰ ਘੈਂਟ ਨਹੀਂ ਲੱਗਿਆ ਬਈ, ਰੰਗ ਹੀ ਗੋਰਾ ਹੈ ਤਾਂ ਬੋਡਾ ਵੀ ਗੋਰਾ ਦੇਖੋ।
ਹਾਂ, ਇਹ 'ਚ ਤਾਂ ਮੈਂ ਵੀ ਸੋਹਣਾ ਦਿਖਦਾ ਦੇਖ ਲਾ।
ਹਾਂ, ਨਹੀਂ ਤੂੰ ਰੰਗ ਫੜਿਆ।
ਹਾਂ, ਨਹੀਂ ਫੜਿਆ, ਦੇਖੋ ਗਲੋ, ਦੇਖੋ ਜੀ ਗਲੋ ਫੇਸ ਤੇ।
ਗਲੋ ਬਾਹਲੀ ਪੈ ਰਹੀ ਹੈ ਤੇਰੇ ਮੂੰਹ ਤੇ।
ਫਨੀ ਗਾਇਸ, ਗਾਇਸ ਵੀਰੇ, ਗਾਇਸ। ਦੀਨਾ ਸਾਹਿਬ।
ਹਾਂ, ਗਾਇਸ ਵੀਰੇ ਕਹਿੰਦੇ ਹੁੰਦੇ ਆ ਉਹ।
ਆਓ ਕੁੜੀ ਬਹੁਤ ਹੈ ਨਾ।
ਹਾਂ।
ਗਾਇਸ ਵੀਰੇ ਆਏ ਸਲਾਮ।
ਬਾਈ ਮੇਰਾ ਨਾਮ ਲਿਓ ਬਾਈ, ਨਾਮਾ
ਹਰਪ੍ਰੀਤ 220,
ਅਫੀਸੀਅਲ ਹਰਪ੍ਰੀਤ, ਅਫੀਸੀਅਲ ਹਰਪ੍ਰੀਤ 220।
ਕੀ ਹਾਲ ਚਾਲ ਹੈ?
ਨਾਮਾ ਪੰਜਾਬੀ।
ਤੂੰ ਬਾਬਾ ਪੜਿਆ ਵਾ ਨਾ? ਬਿਲਕੁਲ ਬਾਈ, ਆ ਰਿਹਾ ਗਾਣਾ 10 ਤਰੀਕ ਨੂੰ ਆਉਣਾ ਹੈ ਨਾ।
ਹਾਂ ਜੀ,
ਹਾਂ, 10 ਨੂੰ ਹੈ।
ਵੇਟ ਆ ਗਾਣੇ ਦੀ।
ਸਨੀ ਮਲਟਨ ਦੇ ਪੇਜ ਤੇ ਆਉਣਾ ਮੇਰੇ ਖਿਆਲ।
ਤੜਥੱਲੀ ਮਚਾ ਦੂ ਗਾਣਾ, ਤੜਥੱਲੀ। ਸਿਰਾ ਗੱਲਬਾਤ ਵੀਰ ਸੇਵਕ ਮਰ ਜਾਣਾ,
ਸੇਵ ਮਰ ਜਾਣਾ।
ਲੰਮੀਆਂ ਉਮਰਾਂ ਹੋਣ। ਨਾਮ ਲੈ ਦਿਓ ਇਰਫਾਨ ਪ੍ਰੋਡਕਸ਼ਨ।
ਹਾਂ,
ਸਿੱਧੂ ਬਾਈ ਮੈਸੇਜ ਗੁਰ ਢਿੱਲੋਂ।
ਗੁਰ ਢਿੱਲੋਂ ਜੀ।
ਐਡ ਕਿੱਥੋਂ ਹੁੰਦਾ, ਮੈਨੂੰ ਕਰਨਾ ਨਹੀਂ ਆਉਂਦਾ ਯਾਰ।
ਕੀ ਚੀਜ਼ ਜੀ? ਅੱਛਾ ਜੀ,
ਦੀਪਕ ਧਾਲੀਵਾਲ
ਇਹ ਜੁੜਨਾ ਨਹੀਂ ਬਾਈ,
ਹਨਾ
ਨਾ ਜੁੜਨਾ ਨਹੀਂ, ਪ੍ਰੋਬਲਮ ਹੈ ਇਹ 'ਚ।
ਵੀਰੇ, ਮੈਂ ਹੀ ਗਾਇਸ ਭੈਣ। ਅੱਛਾ,
ਅੱਛਾ, ਇਹ ਉਹੀ ਬਾਈ ਜਿਹੜੀ ਗਾਇਸ ਭੈਣ ਆ, 2-3 ਦਿਨ ਪਹਿਲਾਂ ਜਨਮ ਦਿਨ ਵੀ ਸੀ ਇਹਦਾ ਮੇਰੇ ਖਿਆਲ ਨਾਲ।
ਹਾਂ ਹਾਂ, ਨਹੀਂ ਬਹੁਤ ਵਧੀਆ ਲੱਗਦੇ ਉਹ ਨੇ, ਇੱਕ ਮਤਲਬ ਸਾਦਗੀ ਝਲਕਦੀ ਆ ਮੂੰਹ ਤੇ।
ਸਾਦਗੀ ਆ, ਹਾਂਜੀ।
ਗਾਇਸ ਵੀਰੇ, ਗਾਇਸ ਵੀਰੇ ਵਧੀਆ ਲੱਗਦੇ ਆ। ਸੋ ਦੇਖਦੇ ਆ ਅਸੀਂ ਭੈਣੇ ਤੁਹਾਡੇ ਵੀਡੀਓ ਜਿਹੜੇ ਆਉਂਦੇ ਆ ਤੇ ਬਹੁਤ ਹੀ ਵਧੀਆ ਲੱਗਦੇ ਆ। ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਰੱਖੇ, ਤਰੱਕੀ ਬਖਸ਼ੇ। ਸਤਿ ਸ਼੍ਰੀ ਅਕਾਲ ਸਭ ਨੂੰ। ਅਸੀਸ ਮੋਗਾ ਬਾਈ ਦਾ ਗਾਣਾ ਆ ਰਿਹਾ ਹੈ। ਬਿਲਕੁਲ ਬਾਈ, ਬਿਲਕੁਲ। So comment love you Sidhu Moosewala always.
ਤੇ love you ਸਾਰੇ ਭਰਾਵਾਂ ਨੂੰ। ਵੀਰੂ ਦੁਬਈ ਵਾਲੇ, thank you by.
Cake ਭੇਜ ਰਹੇ ਨੇ ਕਈ।
Thank you, thank you. ਜਨਮ ਦਿਨ ਤੇ ਬਹੁਤ ਕਮੈਂਟ ਆਏ ਬਾਈ, ਸਾਰਿਆਂ ਦਾ ਹੀ ਧੰਨਵਾਦ। ਸ਼ਾਇਦ ਜਾਣਦਾ ਹਾਂ ਜੀ, ਤੁਸੀਂ ਕੌਣ ਹੋ ਵੀਰ ਜੀ? ਮੈਂ ਜਗਦੀਸ਼, ਇਹ ਨਾਲ ਮੇਰੇ ਬੈਠਾ ਗੁੱਜਰ, ਇਹ ਬੈਠਾ ਆਪਣਾ ਮਨਦੀਪ ਬੋਪਾਰਾਏ, ਹਨਾ?
ਬਲਬੀਰ ਬੋਪਰਾਏ ਦੇ ਪਿੰਡਾਂ ਕੋਲੋਂ।
ਉਹਨਾਂ ਦੇ ਪਿੰਡ ਦੇ ਕੋਲੋਂ ਆਏ ਜੀ।
ਹਾਂ ਜੀ ਹਾਂ, ਬਲਵੀਰ ਬਹੁਤ ਰਿਹਾ ਮੇਰੇ ਕੋਲ।
ਹਾਂ।
ਉਹ ਰਿਹਾ ਉੱਥੇ।
ਚਾਚਾ ਜੀ ਕਿਵੇਂ ਹੋ? ਵਧੀਆ ਵਧੀਆ ਜੀ ਰੋਹਿਤ, ਵਧੀਆ, ਤੁਸੀਂ ਸੁਣਾਓ ਠੀਕ ਹੋ? ਜਗਜੀਤ ਵਧੀਆ ਜੀ ਵਧੀਆ। ਬਰਾਊਨ ਮੁੰਡੇ 9 ਬੋਲਤਾ ਬਾਈ, ਖੁਸ਼ ਹੋ? ਪ੍ਰੀਤ ਧਾਲੀਵਾਲ।
ਕਮਲ ਅਰੋੜਾ।
ਕਹਿੰਦਾ ਬਾਈ ਦਾ 10 ਨੂੰ ਆ ਰਿਹਾ ਬਾਈ ਜੀ। ਹਾਂਜੀ ਸਿੱਧੂ ਵੀ ਠੀਕ ਹੈ ਜੀ, ਠੀਕ ਹੈ। 911 ਜਿੰਦਾਬਾਦ। ਤਰਸਪ੍ਰੀਤ ਸਿੰਘ, thank you ਜੀ, ਸਤਿ ਸ਼੍ਰੀ ਅਕਾਲ।